IELTS ਕਦੋਂ ਹੋਂਦ ਵਿੱਚ ਆਈ, ਇਸ ਦਾ ਮਕਸਦ ਕੀ ਸੀ ਤੇ ਇਹ ਕੀ ਤੋਂ ਅੱਜ ਕਿੱਥੋਂ ਤੱਕ ਪਹੁੰਚ ਗਈ ਹੈ? ਹਾਂਜੀ ਦੋਸਤੋ, ਮੈਂ ਕਿਰਨਵੀਰ ਸਿੰਘ ਸੇਖੋਂ ਤੇ ਤੁਸੀਂ ਦੇਖ ਰਹੇ ਹੋ Punjab Story29। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੁਜ਼ਾਰਿਸ਼ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਕੰਮ ਦੀਆਂ ਵੀਡੀਓ ਅਸੀਂ ਅਕਸਰ ਪਾਉਂਦੇ ਰਹਿੰਦੇ ਹਾਂ। ਅਜਿਹੀਆਂ ਵੀਡੀਓ, ਅਜਿਹੀਆਂ ਸਟੋਰੀਆਂ ਵੇਖਣ ਲਈ ਸਾਡੇ ਚੈਨਲ ਨਾਲ ਜ਼ਰੂਰ ਜੁੜੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੇ ਚੰਗੀ ਲੱਗੇ ਤਾਂ। ਅੱਜ ਆਪਾਂ ਜਿਸ ਮੁੱਦੇ ਤੇ, ਜਿਸ ਟੌਪਿਕ ਤੇ ਗੱਲ ਕਰ ਰਹੇ ਹਾਂ, ਉਹ ਮੁੱਦਾ, ਉਹ ਟੌਪਿਕ ਪੰਜਾਬ ਦਾ ਹੀ ਨਹੀਂ, ਪੂਰੀ ਦੁਨੀਆ ਦਾ ਇੱਕ ਅਹਿਮ ਮੁੱਦਾ ਹੈ। ਮੁੱਦਾ ਕਹਿ ਦਈਏ ਜਾਂ ਇਸ ਨੂੰ ਇੱਕ ਪੜ੍ਹਾਈ ਕਹਿ ਦਈਏ ਜਾਂ ਇਸ ਨੂੰ ਇੱਕ ਵਿਸ਼ਾ ਕਹਿ ਦਈਏ। ਗੱਲ ਕਰ ਰਹੇ ਹਾਂ IELTS ਬਾਰੇ। ਜਦੋਂ ਲੋਕ ਦੇਸ਼ਾਂ ਵਿਦੇਸ਼ਾਂ ਦੇ ਇੱਕ ਦੂਸਰੇ ਨਾਲ ਜੁੜਨ ਲੱਗੇ, ਯਾਨੀ ਕਿ ਵਰਲਡ ਗਲੋਬ ਬਣਨ ਲੱਗਾ, ਇੱਕ ਦੂਸਰੇ ਨਾਲ ਰਾਬਤਾ ਹੋਣ ਲੱਗਾ ਦੇਸ਼ਾਂ ਦਾ, ਚੀਨ ਦਾ, ਭਾਰਤ ਦਾ, ਅਮਰੀਕਾ ਦਾ, ਕੈਨੇਡਾ ਦਾ, ਨਿਊਜ਼ੀਲੈਂਡ, ਆਸਟ੍ਰੇਲੀਆ ਆਦਿ ਦੇਸ਼ਾਂ ਦਾ ਇੱਕ ਦੂਜੇ ਦੇ ਦੇਸ਼ਾਂ ਨਾਲ ਟਾਈ ਅਪ ਹੋਣ ਲੱਗਾ, ਤਾਂ ਉਹ ਲੋਕ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਰੁਜ਼ਗਾਰ ਕਰਨ ਲਈ ਜਾਂਦੇ ਸਨ, ਕਿਸੇ ਮਕਸਦ ਲਈ ਜਾਂਦੇ ਸਨ, ਕਿਸੇ ਵਪਾਰ ਲਈ ਜਾਂਦੇ ਸਨ ਤੇ ਉਸ ਦੇਸ਼ ਦੀ ਭਾਸ਼ਾ ਨਹੀਂ ਆਉਂਦੀ ਸੀ। ਸਭ ਤੋਂ ਵੱਡਾ ਮਸਲਾ ਇਹ ਸੀ। ਜਿੱਦਾਂ ਫੋਰ ਐਗਜ਼ਾਮਪਲ ਚੀਨ ਦਾ ਕੋਈ ਆਦਮੀ ਜਾਂ ਕੋਈ ਇੰਡੀਆ ਦਾ ਕੋਈ ਆਦਮੀ, ਭਾਰਤ ਦਾ, ਕੈਨੇਡਾ, ਅਮਰੀਕਾ ਦੇ ਵਿੱਚ ਕੰਮ ਕਰਨ ਜਾਂਦਾ ਤੇ ਉੱਥੋਂ ਦੀ ਜਿਹੜੀ ਭਾਸ਼ਾ ਅੰਗਰੇਜ਼ੀ ਉਹਨਾਂ ਨੂੰ ਨਹੀਂ ਆਉਂਦੀ ਸੀ ਜਦੋਂ ਉੱਥੇ ਜਾ ਕੇ ਕੰਮ ਕਰਦੇ ਸਨ। ਉਹ ਦੌਰ ਸੀ 1980 ਦਾ, ਜਦੋਂ ਉਹਨਾਂ ਨੂੰ ਭਾਸ਼ਾ ਦੀ ਇਹ ਪ੍ਰੋਬਲਮ ਆਉਂਦੀ ਸੀ, ਤਾਂ ਇਸ ਕਰਕੇ 1980 ਵਿੱਚ IELTS ਨਾਮ ਦਾ ਇੱਕ ਟੈਸਟ ਜਾਂ ਇੱਕ ਪੜ੍ਹਾਈ ਸ਼ੁਰੂ ਕੀਤੀ ਗਈ ਉਸ ਸਮੇਂ। ਉਸ ਸਮੇਂ IELTS ਦੇ ਪੇਪਰ ਨੂੰ ELTS ਕਿਹਾ ਜਾਂਦਾ ਸੀ। ਪਹਿਲੀ ਵਾਰ ਜਦੋਂ ਇਹ ਸ਼ੁਰੂ ਹੋਇਆ ਤੇ 4000 ਬੱਚਿਆਂ ਨੇ ਇਸ ਦੀ ਤਿਆਰੀ ਕਰਕੇ ਪੇਪਰ ਦਿੱਤਾ। 200 ਤੋਂ ਲੈ ਕੇ 210 ਤੱਕ ਇਸ ਦੇ ਸੈਂਟਰ ਪੂਰੇ ਵਰਲਡ ਵਿੱਚ ਖੋਲ੍ਹੇ ਗਏ। 40 ਤੋਂ ਵੱਧ ਦੇਸ਼ਾਂ ਨੇ ਇਸ ਨੂੰ ਹੌਲੀ-ਹੌਲੀ ਅਪਣਾ ਲਿਆ। ਅੱਜ ਦੀ ਤਰ੍ਹਾਂ IELTS ਵਿੱਚ 4 ਮੋਡਿਊਲ ਨਹੀਂ ਹੁੰਦੇ ਸਨ, ਬਲਕਿ 6 ਮੋਡਿਊਲ ਹੁੰਦੇ ਸਨ। ਇਹਨਾਂ 6 ਮੋਡਿਊਲਾਂ ਵਿੱਚ 5 ਸਬਜੈਕਟ ਦੇ ਆਧਾਰਿਤ ਹੁੰਦੇ ਸਨ ਤੇ ਇੱਕ ਇੰਗਲਿਸ਼ ਦਾ ਖਾਸ ਟੈਸਟ ਹੁੰਦਾ ਸੀ। ਪਹਿਲਾਂ ਇਸ ਵਿੱਚ ਜੋ 5 ਸਬਜੈਕਟ ਹੁੰਦੇ ਸਨ, life science, physical, technology, medicine, social science, general academic. ਇਸ ਪੇਪਰ ਨੂੰ ਬ੍ਰਿਟਿਸ਼ ਕੌਂਸਲ ਤੇ IDP ਤੇ ਕੈਂਬਰਿਜ ਨੇ ਰਲ ਕੇ ਤਿਆਰ ਕੀਤਾ ਤੇ ਉਹੀ ਇਸ ਦੀ ਤਿਆਰੀ ਕਰਦੇ ਕਰਾਉਂਦੇ ਸਨ। 1999 ਤੱਕ 40 ਦੇਸ਼ਾਂ ਤੋਂ ਲੈ ਕੇ 140 ਦੇਸ਼ ਇਸ ਵਿੱਚ ਜੁੜ ਗਏ ਤੇ ਇਹ ਸਟੂਡੈਂਟ ਦੀ ਗਿਣਤੀ ਵੀ 4000 ਤੋਂ ਵੱਧ ਕੇ 10,000 ਹੋ ਗਈ। ਕਹਿਣ ਦਾ ਭਾਵ ਕਿ ਗਲੋਬਲਾਈਜੇਸ਼ਨ ਇੰਨੀ ਹੋ ਗਈ ਕਿ ਇਹ ਦੇਸ਼ ਇਸ ਟੈਸਟ ਨੂੰ, ਇਸ ਪੇਪਰ ਨੂੰ ਅਹਿਮ ਮੰਨਣ ਲੱਗ ਗਏ, ਇਸ ਨੂੰ ਅਹਿਮੀਅਤ ਦੇਣ ਲੱਗ ਗਏ ਕਿ ਇਸ ਪੇਪਰ ਤੋਂ ਬਿਨਾਂ ਕੋਈ ਵੀ ਬੰਦਾ ਕਿਸੇ ਵੀ ਦੇਸ਼ ਵਿੱਚ ਜਾਂਦਾ ਤੇ ਉਸ ਨੂੰ ਇਹ ਟੈਸਟ ਦੇਣਾ ਲਾਜ਼ਮੀ ਹੈ ਭਾਸ਼ਾ ਦੇ ਆਧਾਰ ਤੇ। ਇਸ ਦੇ 6 ਸਬਜੈਕਟਾਂ ਨੂੰ ਘਟਾ ਕੇ ਦੋ ਕੈਟਾਗਰੀ ਵਿੱਚ ਵੰਡ ਦਿੱਤਾ ਗਿਆ, ਨਾਨ ਸਪੈਸ਼ਲਾਈਜ਼ਡ ਤੇ ਸਪੈਸ਼ਲਾਈਜ਼ਡ।
ਪਹਿਲੀ ਕੈਟਾਗਰੀ ਵਿੱਚ ਹੁੰਦੇ ਸੀ ਲਿਸਨਿੰਗ ਤੇ ਸਪੀਕਿੰਗ, ਦੂਸਰੀ ਕੈਟਾਗਰੀ ਵਿੱਚ ਹੁੰਦੇ ਸੀ ਰਾਈਟਿੰਗ ਤੇ ਰੀਡਿੰਗ। ਜਿਵੇਂ ਜਿਵੇਂ ਦੇਸ਼ਾਂ ਦੇ ਵਿਕਾਸ ਹੁੰਦੇ ਗਏ, ਉਵੇਂ ਉਵੇਂ ਇਸ ਟੈਸਟ ਦਾ ਗਿਆਨ ਹੁੰਦਾ ਗਿਆ, ਉਵੇਂ ਉਵੇਂ ਦੇਸ਼ ਇਸ ਟੈਸਟ, ਇਸ ਲਿਖਤੀ ਪੇਪਰ ਨਾਲ ਜੁੜਦੇ ਗਏ। ਇੰਡੀਆ ਦੇ ਵਿੱਚ IELTS ਦਾ ਪ੍ਰਭਾਵ 2005 'ਚ ਸਭ ਤੋਂ ਵੱਧ ਪੈਣਾ ਸ਼ੁਰੂ ਹੋਇਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਇਸ ਦਾ ਪ੍ਰਭਾਵ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ। ਤਕਰੀਬਨ 55% ਲੋਕ ਜੋ ਸਟੂਡੈਂਟ ਨੇ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, IELTS ਦਾ ਪੇਪਰ ਦਿੰਦੇ ਹਨ। 2009 ਵਿੱਚ 10 ਲੱਖ ਬੱਚੇ ਨੇ IELTS ਦਾ ਪੇਪਰ ਦਿੱਤਾ ਸੀ ਤੇ 2009 ਤੋਂ ਲੈ ਕੇ ਅੱਜ ਦੇ ਟਾਈਮ 2021-22 ਦੇ ਵਿੱਚ ਜੋ ਅੱਜ ਟਾਈਮ ਚੱਲਦਾ, ਅੱਜ ਤੱਕ ਇਸ ਦੀ ਗਿਣਤੀ ਵੱਧ ਕੇ 30 ਲੱਖ ਦੇ ਕਰੀਬ ਹੋ ਚੁੱਕੀ ਆ। ਪਹਿਲਾਂ ਤਾਂ ਆਮ ਲੋਕਾਂ ਨੂੰ ਇਹੀ ਪਤਾ ਸੀ ਕਿ ਲੋਕ ਜੋ IELTS ਦਾ ਪੇਪਰ ਦਿੰਦੇ ਹਨ, ਜੋ ਇਹ ਟੈਸਟ ਦਿੰਦੇ ਹਨ ਦੇਸ਼ਾਂ ਵਿਦੇਸ਼ਾਂ ਵਿੱਚ, ਉੱਥੋਂ ਦੀ ਇੱਕ ਭਾਸ਼ਾ ਸਿੱਖਣ ਵਾਸਤੇ ਦਿੰਦੇ ਹਨ ਕਿ ਉੱਥੇ ਜਾ ਕੇ ਆਪਾਂ ਭਾਸ਼ਾ ਸਿੱਖ ਸਕੀਏ। 2005 ਵਿੱਚ ਤਕਰੀਬਨ ਇਹ ਲੋਕਾਂ ਨੂੰ, ਇਹ ਸਟੂਡੈਂਟਾਂ ਨੂੰ ਪਤਾ ਲੱਗਣ ਲੱਗਾ ਕਿ ਆਪਾਂ ਇਹ ਟੈਸਟ ਦੇ ਕੇ ਬਾਹਰ ਪੜ੍ਹਨ ਵੀ ਜਾ ਸਕਦੇ ਹਾਂ। ਇਹ ਟੈਸਟ ਲੈਣ ਦਾ ਮੁੱਖ ਕਾਰਨ ਇਹ ਸੀਗਾ ਕਿ ਇੱਕ ਸਮਾਂ ਸੀਗਾ ਜਦੋਂ ਇੱਕ ਵਿਅਕਤੀ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਸੀ ਤੇ ਉੱਥੇ ਇੱਕ ਆਏ ਗ੍ਰਾਹਕ ਨੇ ਵੈਜ ਬਰਗਰ ਦੀ ਡਿਮਾਂਡ ਰੱਖੀ ਤੇ ਉਸ ਨੂੰ ਨੌਨ ਵੈਜ ਬਰਗਰ ਪਰੋਸ ਦਿੱਤਾ ਗਿਆ। ਉਸ ਗ੍ਰਾਹਕ ਨੇ ਕੰਪਨੀ ਤੇ ਕੇਸ ਕਰ ਦਿੱਤਾ ਗਿਆ ਕਿ ਮੈਂ ਵੈਜ ਬਰਗਰ ਮੰਗਿਆ ਸੀ ਤੇ ਇਹਨਾਂ ਨੇ ਮੈਨੂੰ ਨੌਨ ਵੈਜ ਬਰਗਰ ਦੇ ਦਿੱਤਾ। ਉਸ ਦਾ ਸਭ ਤੋਂ ਵੱਡਾ ਰੀਜ਼ਨ ਇਹੀ ਸੀਗਾ ਕਿ ਉਹ ਜੋ ਆਰਡਰ ਲੈ ਰਿਹਾ ਸੀਗਾ ਵਿਅਕਤੀ, ਉਸ ਨੂੰ ਉਸ ਦੀ ਭਾਸ਼ਾ ਨਹੀਂ ਆਉਂਦੀ ਸੀ। ਇਸ ਕਰਕੇ ਇਹ ਦੇਸ਼ਾਂ ਨੇ ਇਹ ਫੈਸਲਾ ਕੀਤਾ ਕਿ ਇੱਕ ਅਜਿਹਾ ਟੈਸਟ ਦੀ ਸ਼ੁਰੂਆਤ ਕੀਤੀ ਜਾਵੇ ਜੋ ਭਾਸ਼ਾ ਦੇ ਆਧਾਰ ਤੇ ਹੋਵੇ ਤੇ ਭਾਸ਼ਾ ਸਿੱਖ ਕੇ ਬੰਦਾ ਇੱਥੇ ਆਣ ਕੇ ਕੰਮ ਕਰ ਸਕੇ। IELTS ਦੀ ਫੁੱਲ ਫਾਰਮ ਹੈ International English Language Testing System। 2005 ਤੋਂ ਲੈ ਕੇ ਅੱਜ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਬ ਦਾ ਹੀ ਨਹੀਂ, ਪੂਰੀ ਦੁਨੀਆ ਦਾ, ਭਾਰਤ ਦਾ ਲੱਖਾਂ ਸਟੂਡੈਂਟ ਪੜ੍ਹਨ ਲਈ ਹੀ ਨਹੀਂ, ਰੁਜ਼ਗਾਰ ਕਰਕੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਹੈ। ਸਭ ਤੋਂ ਪਹਿਲਾਂ ਟੈਸਟ ਕਰਕੇ 2005 ਤੇ 10 ਦੇ ਵਿਚਕਾਰ ਕੌਣ ਬਾਹਰ ਗਿਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ ਤੇ ਉਸ ਨੇ ਉੱਥੇ ਜਾ ਕੇ ਪੜ੍ਹਾਈ ਕਿਹੜੀ ਕੀਤੀ ਹੈ ਤੇ ਰੁਜ਼ਗਾਰ ਕਰਕੇ ਕੀ ਉਹ ਵਾਪਸ ਆਇਆ ਜਾਂ ਨਹੀਂ ਆਇਆ, ਸਾਡੇ ਨਾਲ ਸ਼ੇਅਰ ਜ਼ਰੂਰ ਕਰੋ। ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਸਾਡੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਅਜਿਹੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।